ਬੁਰਾ ਹਾਲ ਹੋ ਰਿਹਾ। ਆਹ ਦੇਖੋ, ਰਾਤ ਇੱਥੇ ਕਿੰਨਾ ਦਰਦ ਸੀਗਾ।
ਹਾਂ ਜੀ।
ਅੱਜ ਨਹੀਂ ਹੈਗਾ ਇੱਥੇ। ਅਗਲੇ ਨੇ ਇੱਥੇ ਚੇਪੀ ਲਾਉਣੀ ਜਾਂ ਗੋਡਾ ਬੰਨ੍ਹ ਦੇਣਾ। ਗੋਡਾ ਬੰਨ੍ਹ ਬੰਨ੍ਹ ਹੀ ਤੋਰੀ ਜਾਂਦੇ ਆ ਲੋਕਾਂ ਨੂੰ ਬਸ।
ਉਹ ਕਹਿੰਦਾ ਗੋਡਾ ਹੀ ਖਤਮ ਹੋ ਗਿਆ।
ਅੱਛਾ, ਕੀ ਕਹਿੰਦੇ, ਗੋਡਾ ਖਤਮ ਹੋ ਗਿਆ?
ਹਾਂ, ਜਮਾਂ ਠੀਕ ਹੈ।
ਫਿਰ ਹੁਣ ਆਪਾਂ ਨੇ ਕੱਲ੍ਹ ਦਾ ਲਾ ਲਿਆ, ਬਦਲਿਆ?
ਹਾਂ।
ਹੈਂ?
ਸਹੀ ਗੱਲ ਹੈ।
ਹੁਣ ਆਪਾਂ ਨੇ ਕੀ ਨਵਾਂ ਕਰਤਾ, ਪਾਤਾ?
ਹਾਂ।
ਹੈਂ, ਕਿੰਨਾ ਫਰਕ ਪੈ ਰਿਹਾ? ਐਈਂ ਲੋਕਾਂ ਨੂੰ ਐਈਂ ਬਸ ਪਾ ਰੱਖਿਆ ਚੱਕਰਾਂ ਦੇ ਵਿੱਚ। ਮੈਂ ਤਾਂ ਕਹਿਣਾ ਹੈ, ਲੋਕ ਤਾਂ ਹੋ ਗਏ ਦੁਖੀ ਵਿਚਾਰੇ।
ਹਾਂ ਜੀ।
ਲੋਕਾਂ ਨੂੰ ਤਾਂ ਸਮਝ ਹੀ ਨਹੀਂ ਆ ਰਹੀ, ਰਸਤਾ ਹੀ ਨਹੀਂ ਲੱਭ ਰਿਹਾ ਉਹਨਾਂ ਨੂੰ ਵੀ ਅਸੀਂ ਕਿੱਧਰ ਜਾਈਏ। ਹੈਂ? ਦੱਸ ਹੀ ਨਹੀਂ ਰਿਹਾ ਕੋਈ ਵੀ ਭਾਈ ਇੱਥੇ ਤੁਹਾਡੇ ਇੱਥੇ ਬਿਮਾਰੀ ਹੈ, ਆਹ ਹੈ। ਚੱਕ ਕੇ ਤੁਹਾਨੂੰ ਗੋਲੀਆਂ ਦੇ ਦੇਣਗੇ।
ਹਾਂ ਜੀ।
ਹੈਂ? ਤੁਸੀਂ ਹੋ ਦੁਖੀ, ਤੁਸੀਂ ਖਾਓਗੇ।
ਜ਼ਰੂਰ ਖਾਣੀ ਪੈਂਦੀ ਹੈ। ਹਾਂ।
ਆ ਹੁਣ ਦੇਖੋ, ਕੰਮ ਦਾ ਸਮਾਂ ਲੰਘ ਕੇ ਗਿਆ, ਕਿੰਨੀਆਂ ਗੋਲੀਆਂ ਖਾਂਦੇ ਸੀ ਤੁਸੀਂ?
ਹੋਰ।
ਹੈਂ? ਡੇਲੀ ਖਾਂਦਾ ਹੋਏਗਾ।
ਹੋਰ, ਇੱਕ ਨੱਦੀ ਤਾਂ।
ਹੈਂ?
ਹੋਰ।
ਇੱਕ ਨੱਦੀ ਤਾਂ ਖਾਂਦਾ ਹੀ ਆ, ਪੱਕਾ ਹੁੰਦਾ।
ਹਾਂ ਜੀ।
ਉਹ ਆਪਣੀ ਮਜਬੂਰੀ ਹੈ ਉਹ।
ਹਾਂ।
ਮਜਬੂਰੀ 'ਚ ਖਾਣੀਆਂ ਪੈ ਰਹੀਆਂ ਨੇ।
ਹਾਂ ਜੀ, ਡਾਕਟਰ ਵਾਲਾ ਕੰਮ ਲੱਗਿਆ ਹੈ।
ਹਾਂ, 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 ਹਾਂ। ਉਹੀ ਗੋਲੀਆਂ ਨੇ ਲੋਕਾਂ ਨੂੰ ਖਤਮ ਕੀਤਾ ਅਸਲ।
ਹਾਂ, ਗੱਲ ਪੱਕੀ ਹੈ ਜੀ। ਜ਼ਹਿਰ ਬਣੀ ਜਾਂਦਾ ਬਸ ਅੰਦਰ।
ਹਾਂ, ਹਾਂ, ਹਾਂ। ਕਈ ਲੋਕ ਆ ਸਾਡੇ ਕੋਲ ਆਉਂਦੇ ਆ, ਕਹਿਣਗੇ ਜੀ ਰੋਟੀ ਦੀ ਭੁੱਖ ਨਹੀਂ ਲੱਗਦੀ ਉਹਨਾਂ ਨੂੰ।
ਹਾਂ ਜੀ।
ਭੁੱਖ ਤਾਂ ਉਹਨਾਂ ਦੀ ਦਵਾਈਆਂ ਨੇ ਮਾਰ ਰੱਖੀ ਹੈ।
ਹਾਂ, ਅੰਦਰ ਖਤਮ ਕਰਤਾ ਉਹਦਾ।
ਹਾਂ, ਗਰਮੈਸ਼ ਭਰਤੀ ਅੰਦਰ। ਅੱਜ ਆਪਾਂ ਕਿਸੇ ਦੇ ਵੀ ਘਰੇ ਵਗ ਜਾਓ।
ਹਾਂਜੀ।
ਘਰੇ ਤੁਹਾਨੂੰ ਦਵਾਈਆਂ ਮਿਲਣਗੀਆਂ।
ਮਿਲਣਗੀਆਂ ਜੀ, ਹਰ ਇੱਕ ਘਰ, ਹਰ ਇੱਕ ਘਰ ਹੈ ਜੀ।
ਹਰੇਕ ਘਰ ਨੇ।
ਹਾਂ।
ਹਰ ਕਾਸੇ ਦੀ ਲੈ ਲਓ, ਬੁਖਾਰ ਦੀ ਲੈ ਲਓ, ਦਰਦਾਂ ਦੀ ਲੈ ਲਓ, ਤੁਹਾਡੇ ਘਰੇ ਹਰੇਕ ਦੇ ਮਿਲਦੀਆਂ ਨੇ।
ਹਾਂਜੀ, ਹਾਂਜੀ।
ਕੌਣ ਕਹਿੰਦਾ ਤੁਹਾਨੂੰ ਵੀ ਭਾਈ ਦਵਾਈਆਂ ਤੋਂ ਸਾਈਡ ਹੋ ਜਾਓ, ਬਚ ਜਾਓਗੇ?
ਹਾਂ।
ਹੈਂ?
ਹਾਂ।
ਲੋਕ ਜਾਂਦੇ ਹੀ ਦੇ ਦਿੰਦੇ ਆ ਥੱਬਾ ਗੋਲੀਆਂ ਦਾ, ਖਾਈ ਚਲੋ। ਹੈਂ, ਰਾਤ ਕਿੰਨਾ ਦਰਦ ਸੀ ਇੱਥੇ?
ਬਹੁਤ ਹੀ।
ਅੱਜ?
ਅੱਜ ਵਾਸਤੇ ਹੈ।
ਉਹ ਮੁੰਡਾ ਦੇਖ ਲੈ ਵਿਚਾਰਾ ਕਿੰਨਾ ਦੁਖੀ ਸੀ।
ਹਾਂ।
ਹੈਂ?
ਉਹ ਵੀ ਲਿਆਇਆ ਕਹਿੰਦਾ ਮੈਨੂੰ।
ਹਾਂ, ਕੰਮ ਕਰਨ ਵਾਲਾ ਬੰਦਾ ਹੈ।
ਹਾਂ।
ਉਹੀ ਬੈਠ ਗਿਆ ਸੀ। ਕੰਮ ਵੀ ਨਹੀਂ ਹੁੰਦਾ ਜਦੋਂ ਬੰਦੇ ਦੇ ਦੁੱਖ ਹੈ।
ਕੰਮ ਆਉਂਦਾ।
ਹੈਂ?
ਜਦ ਤਕਲੀਫ ਹੋ ਜਾਂਦੀ ਹੈ ਫਿਰ।
ਹਾਂ।
ਇਹ ਕਿੱਡੀ ਗੰਢ ਬਣੀ ਪਈ ਸੀ।
ਹਾਂ।
ਅਸਲ ਜਿੰਨਾ ਆਪਾਂ ਨਾ ਦਵਾਈਆਂ ਤੋਂ ਪਰਾਂ ਹੋ ਜਾਂਗੇ, ਦੂਰ ਹੋ ਜਾਊਗਾ ਜਿਹੜਾ ਬੰਦਾ, ਉਹੀ ਬਚਿਆ ਹੈ।
ਹਾਂਜੀ। ਹਾਂ।
ਨਹੀਂ ਦਵਾਈਆਂ ਨੇ ਤਾਂ ਜਮਾਂ ਬੁਰਾ ਹਾਲ ਕਰ ਰੱਖਿਆ ਲੋਕਾਂ ਨੂੰ।
ਹਾਂਜੀ ਹਾਂਜੀ।
ਲੈ ਸਿੱਧੇ ਹੋ ਜਾਓ। ਇੱਧਰਲੇ ਪਾਸੇ ਪੈ ਜਾਓ। ਮੈਂ ਕੱਲ ਤੁਹਾਡੀ ਆਹ ਲੱਤ ਥੱਲੇ ਨਹੀਂ ਲੱਗਦੀ ਹੁਣ, ਉੱਚੇ ਹੀ ਰਹਿੰਦੀ ਹੋਊਗੀ।
ਹਾਂ ਜੀ, ਉੱਚਾ ਹੈ ਜੀ।
ਇੱਥੇ ਸੀ ਫਿਰ ਹੁਣ ਦੇਖ, ਇਹ ਤਾਂ ਇਹੀ ਦੇਖਦੇ ਰਹਿਣਾ ਆਪਾਂ ਨੇ ਵੀ ਇਹ ਤਾਹਾਂ ਤਾਂ ਨਹੀਂ ਚੜ੍ਹਦੀ ਲੱਤ ਜੀ।
ਹਾਂਜੀ।
ਜਦੋਂ ਤਾਹਾਂ ਚੜ੍ਹਨ ਲੱਗ ਗਈ ਉਦੋਂ ਚੱਕੋ ਸਰੋਂ ਦਾ ਤੇਲ ਇੱਥੇ ਮਲ ਲਓ ਆਹ ਪੱਟਾਂ ਤੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹੈਂ, ਜਿਹੜੇ ਲੋਕ ਆਪਣੇ ਪੱਟਾਂ ਪੁੱਟਾਂ ਤੇ ਤੇਲ ਮਲਦੇ ਆ, ਉਹੀ ਬਚੇ ਨੇ।
ਹਾਂ। ਇਹ
ਪਹਿਲਾਂ ਲੋਕ ਲਾ ਲਓ ਡੰਡ ਬੈਠਕਾਂ ਮਾਰਦੇ, ਕੀ ਕਰਦੇ ਸੀ?
ਹਾਂ, ਤੇਲ।
ਤੇਲ ਲਾਉਂਦੇ, ਤੇਲ ਲਾ ਕੇ ਡੰਡ ਬੈਠਕਾਂ ਮਾਰਦੇ। ਹੁਣ ਅੱਜ ਕੱਲ੍ਹ ਦੇ ਜਵਾਕ ਆ ਕਬੱਡੀਆਂ ਕਬੱਡੀਆਂ ਖੇਡਦੇ ਆ, ਤੇਲ ਤਾਂ ਲਾਉਂਦੇ ਨੀ, ਸੁੱਕੀ ਜਾ ਕੇ ਲੱਗ ਜਾਂਦੇ ਨੇ, ਤਾਂਹੀਓ ਤਾਂ ਨਾੜਾਂ ਚੜ੍ਹਦੀਆਂ।
ਠੀਕ ਹੈ। ਹਾਂ,
ਪਹਿਲਾਂ ਲੋਕਾਂ ਦਾ ਪੂਰਾ ਉਹ ਸੀਗਾ, ਇਸ ਚੀਜ਼ ਤੇ ਧਿਆਨ ਦਿੰਦੇ ਸੀ ਆਪਣੇ ਸਰੀਰ ਦਾ।
ਪੂਰਾ ਪੂਰਾ ਤਰੀਕਾ ਸੀ।
ਹਾਂ, ਹੁਣ ਪਹਿਲਾਂ ਕੀ ਸੀ, ਜਿਵੇਂ ਆਹ ਹੁਣ ਹਾੜੀ ਲੰਘ ਕੇ ਹਟੀ ਸੀਗੀ, ਲੋਕ ਸਰਦੀ ਦੇ ਵਿੱਚ ਸ਼ੱਕਰ ਵਗੈਰਾ ਘਿਓ ਵਗੈਰਾ ਖਾਂਦੇ, ਉਹ ਸੋਚਦੇ ਵੀ ਅੱਗੇ ਜਾ ਕੇ ਹਾੜੀ ਵੱਢਣੀ ਹੈ।
ਹੂੰ। ਹਾਂਜੀ ਹਾਂ,
ਹੁਣ ਤਾਂ ਘਰਾਂ 'ਚੋਂ ਘਿਓ ਸ਼ੱਕਰ ਹੀ ਨਹੀਂ ਹੈਗਾ।
ਸਹੀ ਗੱਲ ਹੈ ਜੀ। ਨਾ ਜੀ, ਲਿਆਂਦੇ ਨਹੀਂ ਕੋਈ।
ਕਿਹਦੇ ਘਰੇ ਮਿਲਦੀ ਹੈ ਘਿਓ ਸ਼ੱਕਰ?
ਨਾ ਨਾ ਜੀ,
ਹੈਂ? ਹੁਣ ਗੁੜ ਗੰਡੇ ਨਾਲ ਰੋਟੀ ਕੌਣ ਖਾਂਦਾ? ਕੋਈ ਨਹੀਂ ਖਾਂਦਾ।
ਕੋਈ ਨਹੀਂ ਖਾਂਦਾ ਜੀ, ਹੁਣ ਤਾਂ ਜਵਾਕ ਕੁਰਕੁਰੇ ਖਾਂਦੇ ਨੇ ਬਸ।
ਨਾ ਕੁਰਕੁਰੇ ਖਾਂਦੇ, ਕੁਰਕੁਰੇ ਖਾ ਖਾ ਕੁਰਕੁਰੇ ਹੀ ਹੋ ਨਹੀਂ ਜਾਂਦੇ ਨੇ।
ਹਾਂ,
ਹੈਂ? ਕੁਰਕੁਰੇ ਉਹ ਲਾ ਲਓ ਉਹਨਾਂ 'ਚ ਅੱਜ ਕੱਲ੍ਹ ਦੇ ਜਵਾਕਾਂ 'ਚ ਕੀ ਜਾਨ ਹੈ, ਹੈਂ?
ਬਸ ਫਿਰ ਉਹੀ ਜਿਹੀ ਜਾਨ ਹੋਊਗੀ।
ਉਹੋ ਜਿਹੀ ਜਾਨ ਹੋਊਗੀ। ਪਹਿਲਾਂ ਜੇ ਲੋਕ ਖਾਂਦੇ ਸੀ ਨਾ, ਸਰੀਰ ਨੂੰ ਦਿੰਦੇ ਸੀ ਖੁਰਾਕਾਂ, ਤਾਂ ਉਹਨਾਂ ਕੰਮ ਵੀ ਕਰਦੇ ਸੀਗੇ, ਦੇਹ ਤੋੜ ਕੇ ਕੰਮ ਕਰਦੇ ਸੀ ਲੋਕ।
ਹਾਂ। ਹਾਂਜੀ। ਹਾਂ।
ਹੁਣ ਤਾਂ ਖਤਮ ਹੋਏ ਪਏ ਨੇ ਜਮਾਂ ਲੋਕ।
ਹਾਂਜੀ।
ਹੁਣ ਖੁਰਾਕਾਂ ਥੋੜ੍ਹੀ, ਹੁਣ ਤਾਂ ਗੋਲੀਆਂ ਖਾਂਦੇ ਨੇ। ਪਹਿਲੀ ਗੱਲ ਤਾਂ ਜੇ ਕਿਸੇ ਨੂੰ ਕੋਈ ਰਿਸ਼ਤੇਦਾਰ ਵੀ ਆ ਜੇ, ਉਹਨੂੰ ਤੁਸੀਂ ਦੋ ਚਮਚੇ ਘਿਓ ਦੇ ਪਾ ਦਿਓ, ਉਹਨੇ ਕਢਾ ਹੀ ਦੇਣੇ।
ਹਾਂਜੀ ਹਾਂਜੀ। ਕਢਾ ਦੇਣੀ ਹੈ ਜੀ, ਦਾਲ ਕਢਾ ਦੇਣੀ।
ਹੈਂ? ਨਾ ਬਈ ਡਾਕਟਰ ਨੇ ਬੰਦ ਕਰੇ ਹੋਏ ਨੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੈਂ? ਡਾਕਟਰਾਂ ਨੇ ਦੁੱਧ ਲੱਸੀ ਘਿਓ ਸਭ ਕੁਝ ਬੰਦ ਕਰਤਾ, ਆਪਾਂ ਨੂੰ ਖਤਮ ਕਰਤਾ।
ਹਾਂ।